ਸ਼ਾਬਾਸ਼।
ਅੰਡਰ 14 60 ਮੀਟਰ ਦੌੜ, ਹੀਟਸ ਚੱਲ ਰਹੀਆਂ ਨੇ। ਉਹ ਸਟੇਜ ਦੇ ਉੱਪਰ ਆ ਕੇ ਤੇ ਬੈਠ ਸਕਦੇ ਨੇ, ਜਿੱਥੇ ਅਸੀਂ ਮੇਨ ਸਟੇਜ ਹੈ।
ਓਹੋ।
ਪੈਰ, ਪੈਰ ਦੇਖ।
ਹਾਂ, ਉਹ ਬਾਤ। ਲਓ ਜੀ, ਆਪਾਂ ਖੇਡ ਵਤਨ ਪੰਜਾਬ ਦੀਆਂ ਸੀਜ਼ਨ 3 ਦੀਆਂ ਜਿਹੜੀਆਂ ਖੇਡਾਂ ਸ਼ੁਰੂ ਹੋਈਆਂ ਹੋਈਆਂ, ਉਹ 'ਚ ਆਪਾਂ ਅੱਜ ਭਾਗ ਲਿਆ। 200 ਦਾ ਆਪਣਾ ਫਸਟ ਸੀ ਤੇ 100 ਹਲੇ ਹੋਣੀ ਆ। ਤੇ ਤੁਹਾਨੂੰ ਦਿਖਾ ਰਹੇ ਹਾਂ ਜਵਾਕਾਂ 'ਚ ਕਿੰਨਾ ਉਤਸ਼ਾਹ ਵਾ ਖੇਡਾਂ ਪ੍ਰਤੀ।
ਹੀਟਸ ਚੱਲ ਰਹੀਆਂ ਨੇ, ਹੀਟਸ ਚੱਲ ਰਹੀਆਂ ਨੇ ਜੀ। ਦੂਰ ਹੋ ਕੇ, ਟਰੈਕ ਤੋਂ ਥੋੜ੍ਹਾ ਜਿਹਾ ਦੂਰ ਹੋ ਕੇ ਦੇਖਿਆ ਜਾਵੇ। 60 ਮੀਟਰ ਅੰਡਰ 14।
60 ਮੀਟਰ 14 ਦੀਆਂ ਹੀਟਾਂ ਚੱਲ ਰਹੀਆਂ ਨੇ ਜੀ।
ਹਾਂਜੀ, ਪ੍ਰਾਇਮਰੀ ਅਧਿਆਪਕ ਸਾਹਿਬਾਨ ਜਿਨ੍ਹਾਂ ਦੀ ਡਿਊਟੀ ਇੱਥੇ ਲੱਗੀ ਹੋਈ ਆ, ਉਹ ਸਾਡੇ ਕੋਚ ਸਾਹਿਬਾਨ ਤੇ ਸਾਡੇ ਕਨਵੀਨਰ ਸਾਹਿਬ ਸਰਦਾਰ ਜਰਨੈਲ ਸਿੰਘ ਜੀ ਕੋਲ ਪਹੁੰਚਣ। ਪ੍ਰਾਇਮਰੀ ਅਧਿਆਪਕ ਜਿਨ੍ਹਾਂ ਦੀ ਡਿਊਟੀ ਬਲਾਕ ਦੋਰਾਹਾ ਦੇ ਵਿੱਚ ਲੱਗੀ ਹੈ, ਉਹ ਜਲਦੀ ਤੋਂ ਜਲਦੀ।
ਵੀ ਖੇਡ ਵਤਨ ਪੰਜਾਬ ਦੀਆਂ ਦੇ ਵਿੱਚ ਮੁੰਡੇ ਇਹ ਖੇਡਣਗੇ ਆਪਣੇ ਕਬੱਡੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਹੋਰ ਕਿੱਦਾਂ, ਠੀਕ ਆ? ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ। ਤੇ ਕਿੰਨੀ ਅੰਡਰ 20?
ਅੰਡਰ 20 ਆ ਬਾਈ ਆਪਣੀ ਨੈਸ਼ਨਲ ਕਬੱਡੀ ਦੀ।
ਚਲੋ ਵਧੀਆ ਨਾ, ਗੁੱਡ ਵਿਸ਼ਿਜ਼ ਤੁਹਾਨੂੰ, ਕਰੋ ਵਧੀਆ ਪ੍ਰਦਰਸ਼ਨ ਹੈ ਫਿਰ। ਓਕੇ, ਦਿਖਾਵਾਂਗੇ ਬਾਕੀ ਤੁਹਾਨੂੰ ਇਹਨਾਂ ਦਾ ਵੀ ਮੈਚ। ਬਾਕੀ ਇੱਧਰ ਸ਼ਾਟ ਪੁੱਟ ਚੱਲ ਰਿਹਾ, ਗੋਲਾ ਸਿੱਟਿਆ ਜਾ ਰਿਹਾ ਤੇ ਇੱਧਰ ਆਪਣੇ ਚੱਲ ਰਿਹਾ ਸਮੈਸ਼ਿੰਗ। ਚੱਲ ਰਹੀ ਲੌਂਗ ਜੰਪ। ਓਹੋ।
ਉਹ ਤੂੰ ਬਸ ਓਏ, ਤੂੰ ਇੱਥੇ ਖੜਾ ਕੀ ਕਰਨਾ ਵੇ? ਡੰਡਾ ਸਿੱਟ।
ਸਟਾਰਟ ਦੇਖ ਬਾਈ, ਕਿੰਨਾ ਸਲੋ ਲਿਆ ਏ। ਮਾਰ ਗਿਆ, ਮੈਂ ਕਿਹਾ ਸੀ ਤੈਨੂੰ ਮਾਰੂ ਇਹ। ਬਹੁਤ ਵਧੀਆ। ਆ ਮਾਰੂ ਗਿਆਨੀ ਮੈਨੂੰ ਲੱਗਦਾ ਕਿ ਨਹੀਂ, ਇਹ ਤਾਂ ਮੂੰਹ ਮਾਰਦਾ ਭਰਾ। ਦੋ ਤਿੰਨ ਆ ਗਿਆ। ਚਲੋ ਚੱਲ ਗਿਆਨੀ ਮਾਰ ਏ।
ਆ ਇੱਥੋਂ ਉਰਲੇ ਤੋਂ, ਹਾਂਜੀ।
ਤੋਂ ਬਾਅਦ ਕਿਸੇ ਦੀ ਐਂਟਰੀ ਨਹੀਂ ਹੋਣੀ। ਬਾਕੀ ਟੀਮ ਗੇਮ ਦੇ ਵਿੱਚ ਵੀ ਜਲਦੀ ਤੋਂ ਜਲਦੀ ਰਿਪੋਰਟ ਕੀਤੀ ਜਾਵੇ ਤਾਂ ਕਿ ਜਿਹੜੇ ਇਵੈਂਟਸ ਨੇ ਉਹ
ਨਿੱਕੇ ਨਿੱਕੇ ਜਵਾਕ ਸਾਡੇ ਦੇਸ਼ ਦੀ ਸ਼ਾਨ, ਵੱਧਦੇ ਹੋਏ ਰੇਸਾਂ 'ਚ।
ਬਹੁਤ ਵਧਾਈ ਦੇ ਪਾਤਰ ਨੇ ਬੱਚੇ ਜਿਹੜੇ ਪਾਰਟਿਸਿਪੇਟ ਕਰ ਰਹੇ ਆ।
ਸ਼ਾਬਾਸ਼।
ਅੰਡਰ 14 60 ਮੀਟਰ ਦੌੜ ਹੀਟਸ ਚੱਲ ਰਹੀਆਂ ਨੇ।
14 ਸਾਲ ਦੇ ਜਵਾਕਾਂ ਦੀਆਂ ਖੇਡਾਂ ਚੱਲ ਰਹੀਆਂ, ਇਹ ਹੀਟਾਂ ਨੇ।
ਕੰਡਕਟ ਨਹੀਂ ਹੋ ਰਹੀ, ਉਹ ਸਟੇਜ ਦੇ ਉੱਪਰ ਆ ਕੇ ਤੇ ਬੈਠ ਸਕਦੇ ਨੇ, ਜਿੱਥੇ ਅਸੀਂ ਮੇਨ ਸਟੇਜ MLA ਵਾਸਤੇ ਲਗਾਈ ਹੈ।
ਓ ਬਾਤ ਤੇਰੇ, ਸ਼ਾਬਾਸ਼। ਓ ਗੁੱਡ ਗੁੱਡ, ਆਈਂ ਖੇਡਣਾ, ਠੀਕ ਆ।
ਯਾਰ ਪਤਾ ਨਹੀਂ ਗਏ ਹੋਏ ਨੇ ਲਵਾਉਣ ਮੈਨੂੰ ਲੱਗਦਾ। ਵਿਪਨ ਹੋਣੀਂ ਕਿੱਥੇ ਨੇ?
ਬਾਤ ਤੇਰੇ, ਓ ਬਾਤ।
ਪਲੀਜ਼ ਇੱਥੇ ਸਾਡੇ ਕੋਲ ਆਉਣ ਦੀ ਕਿਰਪਾਲਤਾ ਕਰਿਓ ਇੱਕ ਮਿੰਟ ਲਈ। ਚਮਕੌਰ ਸਿੰਘ। ਮੈਚ ਸ਼ੁਰੂ ਹੋਣ ਜਾ ਰਿਹਾ 60 ਮੀਟਰ।
14 ਸਾਲੀ ਫਾਈਨਲ ਹੀਟ।
10 ਮੁੰਡੇ ਪੰਜਾਬ ਦੇ ਸੀ ਜੋ ਕਿ ਇਹ ਬੇਸਿਕ ਲੈਵਲ ਤੋਂ ਗਵਰਨਮੈਂਟ ਦੀ ਸਪੋਰਟ ਦੇ ਕਾਰਨ ਹੀ ਉੱਪਰ ਆਏ ਹਨ।
ਕੁੜੀਆਂ ਦੀ ਫਾਈਨਲ ਆ 14 ਸਾਲੀਆਂ ਦੀ।
ਕਰੋੜ ਕਰੋੜ ਰੁਪਈਆ ਹਾਕੀ ਦੇ ਪਲੇਅਰਾਂ ਨੂੰ ਦਿੱਤਾ ਹੈ।
60 ਮੀਟਰ।
ਔਰ ਇਸ ਤੋਂ ਇਲਾਵਾ 5-5 ਲੱਖ ਰੁਪਏ ਇਹਨਾਂ ਨੂੰ ਤਿਆਰੀ ਕਰਨ ਦੇ ਲਈ ਪਹਿਲਾਂ।
14 ਸਾਲੀ ਮੁੰਡਿਆਂ ਦੀ ਚੱਲ ਰਹੀ ਆ ਫਾਈਨਲ ਰੇਸ ਆ 60 ਮੀਟਰ। ਸਰਕਲ ਸਟਾਈਲ ਕਬੱਡੀ ਵੀ ਹੈ ਭਾਈ ਇਹਦੇ ਵਿੱਚ, ਖੇਡ ਵਤਨ ਪੰਜਾਬ ਦੀਆਂ ਚ। ਓਏ ਜਰਗ ਤੇ ਘਲੂਟੀ ਦਾ ਮੈਚ ਲੱਗਿਆ ਹੋਇਆ ਇਹ ਖੇਡ ਵਤਨ ਪੰਜਾਬ ਦੀਆਂ ਸਰਕਲ ਸਟਾਈਲ ਦੇ ਵਿੱਚ। ਘਲੂਟੀ ਵਾਲੇ ਮੱਲਾਂ ਨੇ ਲਾਇਆ ਜੱਫਾ ਇੰਦਰਜੀਤ ਨੇ। ਵਧੀਆ ਜੀ, ਪੂਰਾ ਮਾਹੌਲ ਸਹੀ ਹੈ।
ਨੇੜੇ ਨੇੜੇ ਲੈ, ਨੇੜੇ। ਪੈਰ ਪੈਰ ਦੇਖ।
ਹਾਂ, ਉਹ ਬਾਤ ਤੇਰੇ, ਸ਼ਾਬਾਸ਼, ਓ ਬੱਲੇ, ਸ਼ਾਬਾਸ਼।
ਬਹੁਤ ਵਧੀਆ ਪੁੱਤ, ਬਹੁਤ ਵਧੀਆ। ਸੈੱਟ ਤੋਰ ਲੋ, ਸੈੱਟ ਤੋਰੋ, ਸੈੱਟ। ਪੁਸ਼ ਪੁਸ਼।
ਬਾਹਰੇ ਆ ਪੁੱਤ। ਲਓ ਜੀ, ਘਲੋਟੀ ਗਈ ਜਿੱਤੇ ਮੈਚ ਚੋਂ, ਯਾਰ ਕਰ ਗਈ। ਲਓ ਜੀ, ਖੇਡ ਵਤਨ ਪੰਜਾਬ ਦੇ ਵਿੱਚ ਇਹ ਮੁੰਡੇ ਸਰਕਲ ਸਟਾਈਲ ਦੇ ਵਿੱਚੋਂ ਤੁਹਾਡਾ ਫਸਟ ਹੈ, ਘਲੋਟੀ ਫਸਟ।
ਹਾਂਜੀ ਬਾਈ।
ਠੀਕ ਆ, ਤੇ ਚਲੋ ਜੀ, ਆਪਣਾ ਹੈਗਾ 200 ਮੀਟਰ ਤੇ 100 ਮੀਟਰ ਚੋਂ ਮੇਰਾ ਫਸਟ ਆ ਹਨਾ ਦੋਹਾਂ ਚੋਂ। ਤੇ ਕਿੰਨੇ ਨਾਲ ਹਰਾਏ ਤੁਸੀਂ?
24-4 ਨਾਲ ਬਾਬੇ।
ਠੀਕ, ਓਕੇ। ਜਿੱਤ ਦੀ ਖੁਸ਼ੀ ਤੋਂ ਬਾਅਦ ਕਹਿੰਦੇ ਅੱਜ ਪਾਰਟੀ ਫਿਰ ਕਹਿੰਦੇ ਅੱਜ ਗੰਨੇ ਦੇ ਰਸ ਦੀ ਚੱਲੂ।
ਕੱਲ ਬਟਰ ਚਿਕਨ ਦੀ ਚੱਲਦੀ ਬਾਈ। ਕੱਲ ਚਿਕਨ ਖਾਣੀ ਤੂੰ ਆਏ ਆਏ ਨਹੀਂ ਬਾਈ।
ਚੱਲ ਕੋਈ ਠੀਕ ਆ।
ਖਾ ਅੱਧਾ ਕਿਲੋ ਦਾ।